ਹਾਂਜੀ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ ਦਿਨ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਭਾਈ, ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਦੱਸਾਂਗੇ ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ। ਹਾਂਜੀ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ ਦਿਨ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਭਾਈ, ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਦੱਸਾਂਗੇ ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ। ਹਾਂਜੀ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ ਦਿਨ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਭਾਈ, ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਦੱਸਾਂਗੇ ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ। ਹਾਂਜੀ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ ਦਿਨ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਭਾਈ, ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਦੱਸਾਂਗੇ ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ। ਹਾਂਜੀ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ ਦਿਨ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਭਾਈ, ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਦੱਸਾਂਗੇ ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ। ਹਾਂਜੀ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ ਦਿਨ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਭਾਈ, ਕੌਣ ਬੋਲ ਰਹੇ ਹੋ? ਤੁਹਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਦੱਸਾਂਗੇ ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ।
ਹਾਂਜੀ।
ਭਾਜੀ, ਕੌਣ ਬੋਲ ਰਹੇ ਹੋ, ਦੱਸੋਗੇ ਤੁਸੀਂ?
ਦੱਸਾਂਗੇ ਭਰਾ, ਮਿਲਾਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ। ਕਰੋ ਵੇਟ ਦੋ ਚਾਰ ਦਿਨ, ਸਹੀ ਗੱਲ, ਲੱਗੇਗਾ ਤੁਹਾਨੂੰ ਪਤਾ।
ਭਾਈ ਕੌਣ ਬੋਲ ਰਹੇ ਹੋ? ਸਾਨੂੰ ਨਾਮ ਤਾਂ ਦੱਸੋ ਨਾ, ਤੁਹਾਡਾ ਕੀ ਨਾਮ ਹੈਗਾ, ਕਿੱਥੋਂ ਬੋਲ ਰਹੇ ਹੋ?
ਦੱਸਾਂਗੇ ਨਾਮ ਤੁਹਾਨੂੰ ਮਿਲ ਕੇ ਦੱਸਾਂਗੇ, ਸਮਾਰ ਕੇ ਦੱਸਾਂਗੇ ਐਨ ਚੰਗੀ ਤਰ੍ਹਾਂ।
ਕੀ ਮੈਸੇਜ ਲਾਉਣਾ ਉਹ ਦੱਸ ਦਿਓ।
ਦੱਸ ਦਿਓ ਬਸ ਦਾ ਟਾਈਮ ਥੋੜੀ ਹੈ ਤੁਹਾਡੇ ਕੋਲ।
ਤੇ ਕਿੱਥੋਂ ਬੋਲ ਰਹੇ ਹੋ ਵੈਸੇ?
ਅਸੀਂ ਕਿਤੋਂ ਬੋਲ ਸਕਦੇ ਹਾਂ ਜੀ, ਤੁਹਾਡੇ ਕੋਲ ਤੋਂ ਹੀ ਬੋਲ ਸਕਦੇ ਭਰਾ। ਕਰ ਲਓ ਤਿਆਰੀ ਕਰ।